ਬਾਈ 1 ਮਿੰਟ ਭਲਵਾਨ ਜੀ, ਮਾੜੀ ਜਿਹੀ ਅੱਗੇ ਬਾਬਾ ਇੱਧਰ।
ਸਨਮਾਨ ਕਰਦੇ ਹੋਏ ਰਾਣਾ ਜਸਵੀਰ ਸਿੰਘ ਜੀ, ਪ੍ਰਵਿੰਦਰ ਡੂਮਛੇੜੀ ਜੀ।
ਬਾਬਾ ਜੀ, ਬਾਬਾ ਜਸਵੀਰ ਰਾਣਾ ਜੀ, ਉਧਰ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ ਜੀ, ਕਰਾ ਦੀ। 1 ਮਿੰਟ ਬਾਣਾ ਜੀ, ਹੋਰ ਰੁਕ ਜਾਓ ਬਸ। ਵਾਹ ਵੀ ਵਾਹ, ਬਹੁਤ ਵਧੀਆ ਕੁਸ਼ਤੀਆਂ ਇਸ ਸਮੇਂ ਚੱਲਦੀਆਂ ਹੋਈਆਂ ਕਿ ਰਸ ਅੰਮੀ ਦੀ ਚੂਰੀ ਦਾ, ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਆਉਂਦੀ ਐ, ਮਾਲਸ਼ ਛੋਟੇ ਤੋਂ ਕਰਵਾਉਂਦਾ, ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜ਼ੋਰ ਵਿਖਾਉਂਦਾ, ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜ਼ੋਰ ਵਿਖਾਉਂਦਾ। ਇਸ ਸਮੇਂ ਬਹੁਤ ਵਧੀਆ ਮੱਲ ਯੁੱਧ ਜਿਹੜਾ ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਵਿਕਰਾਂਤ ਵੀਰੇ, ਆਵਾਜ਼ ਕੱਟ ਕਰੀ ਜਾਂਦੀ, ਜਿਹੜੇ ਇੱਧਰਲੇ ਵੀਰ ਖੜੇ ਆ ਸਾਊਂਡ ਦੇ ਮੂਹਰੇ ਖੜ ਕੇ ਜਿਹੜੇ, ਉਹਨਾਂ ਨੂੰ ਬੇਨਤੀ ਆ ਬੈਠ ਜਾਓ ਜਾਂ ਘੁੰਮ ਫਿਰ ਕੇ ਹੋ ਜਾਓ, ਆਵਾਜ਼ ਜਿਹੜੀ ਕੱਟੀ ਜਾਂਦੀ ਹੈ। ਬਾਬਾ ਜੀ ਕਰਾਓ, ਸ਼ੁਰੂ ਕਰਾ ਲਓ ਜੀ ਕੁਸ਼ਤੀ। ਆਓ ਜੀ, ਕਿਉਂਕਿ ਭਲਵਾਨ ਜਿਹੜੇ ਆ ਠੰਡੇ ਹੋ ਜਾਂਦੇ ਜੀ। ਵਾਹ ਵੀ ਵਾਹ। ਔਰ ਬੇਨਤੀ ਹੈ, ਇੱਕ ਰੈਫਰੀ ਅਖਾੜੇ ਦੇ ਵਿੱਚ, ਇੱਕ ਜਾਂ ਦੋ ਰੈਫਰੀ, ਉਹਨਾਂ ਤੋਂ ਇਲਾਵਾ ਹੋਰ ਵੀ ਕੋਈ ਵੀ ਜਿਹੜਾ ਵਾਧੂ ਵੀਰ ਅਖਾੜੇ ਦੇ ਵਿੱਚ ਨਾ ਹੋਵੇ, ਬਾਕੀ ਸਾਰੇ ਵੀਰ ਘੁੰਮ ਫਿਰ ਕੇ ਹੋ ਜਾਣਗੇ। ਬਹੁਤ ਵਧੀਆ ਮੱਲ ਯੁੱਧ ਹੈ। ਬਾਬਾ ਜੀ ਕਰਾ ਲਓ ਕੁਸ਼ਤੀ, ਸ਼ੁਰੂ ਕਰਾ ਲਓ ਜੀ। ਲਓ, ਅੱਜ ਦੇ ਦੰਗਲ ਦੀ ਫਾਈਨਲ ਕੁਸ਼ਤੀ ਆ। ਬੇਨਤੀ ਹੈ ਲਾਈਵ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ, ਜਿਹੜੇ ਵਿੱਚ ਹੈ ਕੈਮਰੇ ਵਾਲੇ ਵੀਰ ਘੁੰਮ ਫਿਰ ਕੇ ਹੋਣਗੇ, ਇੱਕ ਜਗ੍ਹਾ ਤੇ ਨਹੀਂ ਖਲੋਣਾ। ਢੋਲੀਆਂ ਨੂੰ ਬੇਨਤੀ ਹੈ ਮਾੜਾ ਹਲਕਾ ਹਲਕਾ ਢੋਲ ਰੱਖਿਓ। ਲਓ ਦਰਸ਼ਕੋ, ਲਾਓ ਫਿਰ ਜ਼ੋਰਦਾਰ ਤਾੜੀਆਂ। ਹੈਲੋ, ਬਹੁਤ ਸ਼ਾਨਦਾਰ ਮੱਲਯੁੱਧ ਪਹਿਲਵਾਨ JASSA PATTI ਤੇ ਵਿਕਰਾਂਤ ਪਹਿਲਵਾਨ ਹਰਿਆਣੇ ਦੇ ਦਰਮਿਆਨ ਸ਼ੁਰੂ ਹੋ ਗਿਆ। ਭਾਜੀ ਘੁੰਮ ਫਿਰ ਕੇ ਮੇਰਾ ਵੀਰ, ਜਿਹੜੇ ਲਾਈਵ ਵਾਲੇ ਆ, ਅੰਦਰ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਹੈ ਵੀਰੇ ਘੁੰਮ ਫਿਰ ਕੇ, ਇੱਧਰਲੇ ਪਾਸੇ ਵੀ ਮੀਡੀਆ ਵਾਲੇ ਖੜੇ ਆ ਵੀਰ ਮੇਰੇ, ਇਹ ਜ਼ਰੂਰ ਇਸ ਗੱਲ ਦਾ ਧਿਆਨ ਦਿਓ, ਘੁੰਮ ਫਿਰ ਕੇ ਰਹਿਣਗੇ ਮੇਰੇ ਭਰਾ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ, ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ, ਉਹ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ, ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ ਤੇ ਪਿੱਠ ਪਿੱਛੇ ਕਾਹਲੇ ਹੁੰਦੇ ਥੱਲੇ ਲਾਉਣ ਨੂੰ।
ਉਹ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ, ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ, ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ। ਲਓ ਪੱਟੀ ਵਾਲਾ ਜੱਸਾ ਤੇ ਨਾਲ ਵਿਕਰਾਂਤ ਹੈ। ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਰਦਾ। ਬੱਲੇ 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 ਬੱਲੇ, ਉਹ ਤਾੜੀਆਂ ਤੂੜੀਆਂ ਲਾ ਦਿਓ। ਵਾਹ ਬਈ ਵਾਹ, ਆ ਵਿਕਰਾਂਤ ਹੈ। ਔਰ ਦੂਸਰੇ ਪਾਸੇ ਪੱਟੀ ਵਾਲਾ ਜੱਸਾ ਏ। ਕਹਿੰਦਾ ਸਾਡੇ ਵਾਂਗੂ ਚਾਹੁੰਦਾ ਤੂਫਾਨ ਥੰਮਣਾ, ਉਹ ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ, ਸਭੇ ਪੌੜੀਆਂ ਨਹੀਂ ਇੱਕੋ ਵਾਰ ਚੜ੍ਹ ਹੋਣੀਆਂ, ਕਾਕਾ ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀਆਂ। ਉਹ ਕਾਕਾ ਸਾਡੀਆਂ ਕਿ ਮੁੰਡਾ ਸ਼ੁਰੂ ਤੋਂ ਹੀ ਸ਼ੌਂਕੀ ਐ ਰਿਸਕ ਲੈਣ ਦਾ, ਆਉਂਦਾ ਏ ਸਵਾਦ ਗੱਲ ਮੂੰਹ ਤੇ ਕਹਿਣ ਦਾ, ਤੇਤੋਂ ਕੋਰੀਆਂ ਕਰਾਰੀਆਂ ਨਹੀਂ ਜਰ ਹੋਣੀਆਂ, ਕਾਕਾ ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀਆਂ। ਟੋਲੀ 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 ਬਈ ਦੁਬਾਰਾ ਫਿਰ ਤੋਂ ਬੇਨਤੀ ਹੈ ਵਿੱਚ ਹੈ, ਚਾਹੇ ਮੀਡੀਆ ਵਾਲਿਆਂ ਨੂੰ ਬੇਨਤੀ ਹੈ, ਦਰਸ਼ਕ ਖੜੇ ਆ, ਮਾੜੇ ਜਿਹੇ ਘੁੰਮ ਫਿਰ ਕੇ ਬਾਹਰ ਆਬਜੈਕਸ਼ਨ ਬੜਾ ਹੁੰਦਾ, ਪਲੀਜ਼ ਥੋੜਾ ਦੂਰ ਹੋ ਜਾਓ। ਇੱਧਰ ਵੀ ਕੈਮਰੇ ਲੱਗੇ ਆ, ਕੈਮਰਿਆਂ ਯਾਰ ਦੂਰ ਤੋਂ ਵੀ ਕਵਰ ਕਰ ਸਕਦੇ ਕੈਮਰੇ ਤਾਂ, ਫਿਰ ਕੈਮਰੇ ਕਾਹਦੇ ਜਿਹੜੇ ਦੂਰ ਤੋਂ ਨਾ ਕਵਰ ਕਰ ਸਕੇ। ਤੇ ਬੜਾ ਵਧੀਆ ਮੁਕਾਬਲਾ ਮੈਦਾਨ ਦੇ ਵਿੱਚ ਚੱਲਦਾ ਹੋਇਆ ਹੈ ਇਹਨਾਂ ਪਹਿਲਵਾਨਾਂ ਦਰਮਿਆਨ ਕਿ ਮੁੱਲ ਪੈਣ ਸਰੀਰਾਂ ਦੇ, ਉਹ ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ ਕਰ ਹੀ ਜਾਂਦੇ ਮਨਮਾਨੀ, ਕਿ ਰਾਜੇ ਖੇਲੇ ਹੱਟ ਪਾਸੇ, ਉਹ ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਕਿ ਰਾਜੇ ਖੇਲੇ ਹੱਟ ਪਾਸੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਪਰ ਇਧਰਲੇ ਪਾਸੇ ਪੱਟੀ ਵਾਲਾ ਜੱਸਾ ਏ, ਸਿੰਘ ਸਰਦਾਰ ਉੱਪਰਲੇ ਪਾਸੇ ਐ ਔਰ ਚਿੱਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਕਹਿੰਦਾ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਉਹ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਕਿ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਕਿ ਚੱਕੀ ਦਿਆਂ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ, ਉਹ ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ, ਕਿ ਨਾਮ ਰੱਬ ਦਾ ਧਿਆ ਕੇ ਸਿਰ ਉਸਤਾਦ ਨੂੰ ਝੁਕਾ ਕੇ ਆਉਂਦੇ ਨੇ ਅਖਾੜੇ ਵਿੱਚ ਨੱਚ ਟੱਪ ਛਾਲਾਂ ਮਾਰਦੇ, ਸ਼ੇਰੇ ਗਹਿਲਮ ਯਾਰੀ ਸਿੰਘ ਫਸੇ, ਉਹ ਯੁੱਧ ਹੋਣੇ ਆਰ ਪਾਰ ਦੇ, ਸ਼ੇਰੇ ਗਹਿਲਮ ਯਾਰੀ ਸਿੰਘ ਫਸੇ, ਯੁੱਧ ਹੋਣੇ ਆਰ ਪਾਰ ਦੇ। ਵਾਕਿਆ ਐ ਸਮੇਂ ਮੰਨਦਾ ਵਿਕਰਾਂਤ ਹਰਿਆਣੇ ਵਾਲਾ ਔਰ ਰੋਹਤਕ ਵਾਲਾ ਵਿਕਰਾਂਤ ਹੈ, ਔਰ ਦੂਸਰੇ ਪਾਸੇ ਪੱਟੀ ਵਾਲਾ ਜੱਸਾ। ਸਮੇਂ ਦੀਆਂ ਬਾਤਾਂ ਔਰ ਜੱਸੇ ਪਹਿਲਵਾਨ ਦੇ ਉਸਤਾਦ ਭਾਨਾ ਪਹਿਲਵਾਨ ਜੀ ਵੀ ਪੁੱਜੇ ਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ।
ਨਿੱਘੀ ਜੀ ਆਇਆਂ ਨੂੰ ਆਖਦੇ ਇੱਥੇ ਪੁੱਜਣ ਤੇ। ਕਹਿੰਦਾ ਚੜ੍ਹਦੀ ਜਵਾਨੀ ਦਾ ਨਹੀਂ, ਵੀਰੇ ਵਿੱਚ ਨਾ ਘੁੰਮੋ, ਇੰਨੇ ਬੰਦੇ ਨਾ ਘੁੰਮੋ ਯਾਰ ਵਿੱਚ। ਪਲੀਜ਼ ਬੇਨਤੀ ਹੈ, ਰੈਫਰੀਆਂ ਨੂੰ ਵਿੱਚ ਰਹਿਣ ਦਿਓ। ਜਿਹੜੇ ਦਰਸ਼ਕ ਪੁੱਜੇ ਆ 50-50 ਕਿਲੋਮੀਟਰ ਤੋਂ, ਫਿਰ ਉਹਨਾਂ ਦਾ ਕੋਈ ਫਾਇਦਾ ਨਹੀਂ ਉਹਨਾਂ ਨੂੰ ਸੱਦਣ ਦਾ। ਐਡਾ ਵੱਡਾ ਦੰਗਲ ਕਰਾਇਆ ਹੈ। ਬਹੁਤ ਬਹੁਤ ਧੰਨਵਾਦ ਬਾਬਾ ਜੀ ਜਸਵੀਰ ਰਾਣਾ ਜੀ, ਜਿਨ੍ਹਾਂ ਦੀ ਦੇਖ ਰੇਖ ਵਿੱਚ ਕੁਸ਼ਤੀ ਦੰਗਲ ਚੱਲ ਰਿਹਾ ਧਰਤੀ ਤੇ। ਕਹਿੰਦਾ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਂਦਾ, ਉਹ ਸੱਪਾਂ ਦੀਆਂ ਸਿਰੀਆਂ ਨਹੀਂ ਪੈਰ ਧਰੀਂਦਾ। ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ, ਉਹ ਸਾਡੇ ਬਾਰੇ ਦਿਲ ਵਿੱਚ ਰੱਖੀਂ ਨਾ ਭੁਲੇਖਾ, ਤੇ ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ। ਉਹ ਸਾਡੇ ਬਾਰੇ ਦਿਲ ਵਿੱਚ ਰੱਖੀਂ ਨਾ ਭੁਲੇਖਾ, ਔਰ ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ। ਢੋਲੀ, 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 ਵਿੱਚ ਦੀ ਮਾੜਾ ਰੁਕ ਜਾ ਕਰੋ ਢੋਲੀ, ਢੋਲੀ ਵੀਰਾਂ ਨੂੰ ਬੇਨਤੀ ਹੈ। ਬਾਈ ਦਰਸ਼ਕੋ, ਜੇ ਆਨੰਦ ਆਉਂਦਾ ਫਿਰ ਤਾੜੀਆਂ ਤੂੜੀਆਂ ਲਾ ਦਿਓ। ਵਾਹ ਬਾਈ ਵਾਹ, ਵਾਕਿਆ ਯੁੱਧ ਪਹਿਲਵਾਨਾਂ ਦੇ ਦਰਮਿਆਨ ਚੱਲਦਾ ਹੋਇਆ। ਸਮੇਂ ਦੀਆਂ ਬਾਤਾਂ, ਕਹਿੰਦਾ ਮੁੜਕੋ ਮੁੜਕੀ ਹੋ ਗਿਆ ਵੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਉਹ ਚੜ੍ਹਦੀ ਉਮਰ ਦਾ ਗਰਮ ਖੂਨ, ਲਲਕਾਰੇ ਤਾਂ ਵੱਜਦੇ। ਰਾਜੇ ਖੇਲੇ ਅੜਬ ਪੰਜਾਬੀ, ਕਦੇ ਡਰ ਕੇ ਨਹੀਂ ਭੱਜਦੇ। ਰਾਜੇ ਖੇਲੇ ਅੜਬ ਪੰਜਾਬੀ, ਕਦੇ ਡਰ ਕੇ ਨਹੀਂ ਭੱਜਦੇ। ਐਸ ਸਮੇਂ ਬੜਾ ਵਧੀਆ ਮੱਲ ਯੁੱਧ ਹੈ ਕਿ ਮੌਲਿਆਂ ਦੇ ਕੋਲੋਂ ਅੜੇ ਗੱਡੇ ਕੱਢੇ ਜਾਂਦੇ ਨਾ, ਸੁੱਖੀ ਲੋਪੋ ਬਾਜ਼ੀਆਂ 'ਚ ਲੱਕੇ ਛੱਡੇ ਜਾਂਦੇ ਨਾ। ਉਹ ਵੱਡੇ ਵੱਡੇ ਮੱਲ ਵਿਰਲੇ ਹੀ ਬਣਦੇ, ਸੌਖੇ ਹੁੰਦੇ ਨਹੀਂ ਦਲੇਰ ਪੁੱਤ ਢਾਉਣੇ ਲੋਪੋ ਵਾਲਿਆ। ਉਹ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੋਪੋ ਵਾਲਿਆ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੋਪੋ ਵਾਲਿਆ। ਲਓ, ਐਸ ਸਮੇਂ ਮੈਦਾਨ ਦੇ ਵਿੱਚ ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ ਹੈ। ਪੱਟੀ ਵਾਲਾ ਜੱਸਾ ਔਰ ਦੂਸਰੇ ਪਾਸੇ ਵਿਕਰਾਂਤ ਹੈ। ਵਿਕਰਾਂਤ ਪਹਿਲਵਾਨ ਹਰਿਆਣੇ ਦੀ ਧਰਤੀ ਦਾ, ਕਿ ਪੱਟਾਂ ਉੱਤੇ ਵੱਜਣ ਥਾਪੀਆਂ, ਹਿੱਕਾਂ ਦੇ ਵਿੱਚ ਧੱਕੇ, ਵਿੱਚ ਮੈਦਾਨ ਦੇ ਗੱਭਰੂ ਭਿੜਦੇ, ਆ ਦੁਨੀਆ ਖੜ ਖੜ ਤੱਕੇ। ਸੁੱਖੀ ਲੋਪੋ ਕੁਸ਼ਤੀ ਹੈਗੀ ਆ ਮਾਂ ਦੇ ਪੁੱਤ ਦਲੇਰਾਂ ਦੀ, ਪੰਜਾਬ ਦੀ ਧਰਤੀ ਯੋਧੇ ਜੰਮਦੀ, ਕੀ ਸਿਫਤ ਕਰਾਂ ਮੈਂ ਸ਼ੇਰਾਂ ਦੀ। ਉਹ ਪੰਜਾਬ ਦੀ ਧਰਤੀ ਯੋਧੇ ਜੰਮਦੀ, ਕੀ ਸਿਫਤ ਕਰਾਂ ਮੈਂ ਸ਼ੇਰਾਂ ਦੀ। ਆਏ ਇੱਕ ਪਾਸੇ ਹਰਿਆਣੇ ਵਾਲਾ ਪਹਿਲਵਾਨ ਹੈ, ਪਰ ਦੂਸਰੇ ਪਾਸੇ ਪੰਜਾਬ ਦੀ ਧਰਤੀ ਦਾ ਬੱਬਰ ਸ਼ੇਰ ਹੈ ਪੱਟੀ ਵਾਲਾ ਜੱਸਾ। ਸਮੇਂ ਦੀਆਂ ਬਾਤਾਂ। ਲਓ ਫਿਰ ਤੋਂ ਐਸ ਸਮੇਂ ਗਿੱਟੇ ਲੱਗਣ ਦੀ ਕੋਸ਼ਿਸ਼ ਕਰਦਾ ਹੈ ਪਹਿਲਵਾਨ ਵਿਕਰਾਂਤ ਹਰਿਆਣੇ ਵਾਲਾ, ਕਿ ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ, ਕਿ ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ। ਕਹਿੰਦਾ ਕਈ ਵਾਰੀ ਅੱਖਾਂ ਉੱਤੇ ਬੰਨ੍ਹ ਪੱਟੀਆਂ, ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਉਹ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਕਿ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਲਓ, ਐਸ ਸਮੇਂ ਪਹਿਲਵਾਨ ਜੱਸਾ ਪੱਟੀ ਵਾਲਾ ਉੱਪਰਲੇ ਪਾਸੇ ਹੈ।
ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਉਹ ਜ਼ੋਰ ਜਦੋਂ ਲੱਗ ਜਾਣ ਵਿੱਤੋਂ ਬਾਹਰ ਦੇ, ਉਦੋਂ ਤਾਈਂ ਆਉਂਦਾ ਨਹੀਂ ਸਵਾਦ ਲੋਕਾਂ ਨੂੰ, ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰ ਦੇ। ਉਹ ਕੀਤੀ ਹੋਈ ਕਮਿਟਮੈਂਟ ਖੁੱਲੇ ਟਾਈਮ ਦੀ ਆ ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ, ਕਰਦਾ ਏ ਤੰਗ ਡੂਮ ਛੇੜੀ ਵਾਲਿਆ, ਜਦੋਂ ਰੇਗਮਾਰ ਵਾਂਗੂ ਗੋਡਾ ਛਿੱਲੇ ਧੌਣ ਨੂੰ। ਕਰਦਾ ਏ ਤੰਗ ਡੂਮ ਛੇੜੀ ਵਾਲਿਆ, ਉਹ ਜਦੋਂ ਰੇਗਮਾਰ ਵਾਂਗੂ ਗੋਡਾ ਛਿੱਲੇ ਧੌਣ ਨੂੰ। ਲਓ ਆ ਗੋਡਾ ਜਿਹੜਾ ਪੱਟੀ ਵਾਲੇ ਜੱਸੇ ਦਾ ਗੋਡਾ ਧਰਿਆ ਹੋਇਆ। ਸਮੇਂ ਦੀਆਂ ਬਾਤਾਂ। ਉਹ ਦਰਸ਼ਕੋ, ਜੇ ਆਨੰਦ ਆਉਂਦਾ ਫਿਰ ਤਾੜੀਆਂ ਤੂੜੀਆਂ ਲਾ ਦਿਓ ਪ੍ਰਬੰਧਕਾਂ ਲਈ।
ਵਿਸ਼ੇਸ਼ ਤੌਰ ਤੇ ਧੰਨਵਾਦ ਜੀ ਡਾਕਟਰ ਨਰੇਸ਼ ਚੌਹਾਨ ਜੀ, ਸਾਈ ਹਸਪਤਾਲ ਖਮਾਣੋ, ਦਵਿੰਦਰ ਸਿੰਘ ਜੀ ਮਨੈਲਾ ASI, Prem Singh ਥਾਣੇਦਾਰ ਮਨੈਲਾ, ਜੋ ਆਪਣੇ ਖਮਾਣੋ ਥਾਣੇ ਵਿੱਚ ਵੀ 18 ਸਾਲ ਸੇਵਾ ਨਿਭਾ
ਓਹੋ ਬੱਲੇ!
ਜੀ।
ਲਓ, ਪਹਿਲਵਾਨ JASSA PATTI ਜਿੱਤ ਗਿਆ। ਜੈਕਾਰਾ ਗੁੱਗਾ ਜ਼ਹਿਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।